ਦੋਸਤੋ ਤੁਸੀਂ ਹੁਣ ਸਭ ਨੇ ਸੁਣ ਲਿਆ ਦੇਖ ਲਿਆ ਟੈਲੀਵਿਜ਼ਨਾਂ ਤੇ ਖਬਰਾਂ ਆ ਗਈਆਂ ਕਿ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਸਰਕਾਰ ਨੇ ਭਗਵੰਤ ਮਾਨ ਨੇ ਇੱਕ ਐਕਸਟਰਾ Z+ ਸਿਕਿਉਰਿਟੀ ਪੰਜਾਬ ਦੇ ਕਮਾਂਡੋਜ਼ ਦੀ ਦਿੱਲੀ ਮਹੌਜਾ ਕਰਵਾਈ ਹੋਈ ਸੀ ਇੱਕ ਉਹਦੇ ਕੋਲ ਕੇਜਰੀਵਾਲ ਕੋਰ ਗਵਰਨਮੈਂਟ ਆਫ ਇੰਡੀਆ ਵੱਲੋਂ ਬਿਨ ਬਿਨ ਚੀਫ ਮਿਨਿਸਟਰ ਇੱਕ Z+ ਸਿਕਿਉਰਿਟੀ ਉੱਥੇ ਆ ਉਹਨਾਂ ਵੱਲੋਂ ਤੇ ਇੱਕ Z+ ਸਿਕਿਉਰਿਟੀ ਪੰਜਾਬ ਸਰਕਾਰ ਨੇ ਐਕਸਟਰਾ ਸਾਡੇ ਕਮਾਂਡੋਜ਼ ਕਪੂਰਥਲਾ ਹਾਊਸ ਸਾਡੇ ਖਰਚੇ ਤੇ ਤੁਹਾਡੇ ਖਰਚੇ ਤੇ ਇਹ ਅਯਾਸ਼ੀ ਕਰ ਰਹੇ ਸੀਗੇ ਤੇ ਕੱਲ ਚੋਣ ਕਮਿਸ਼ਨ ਨੇ ਹਦਾਇਤ ਕੀਤੀ ਦਿੱਲੀ ਪੁਲਿਸ ਨਾਲ ਸ਼ਿਕਾਇਤ ਕੀਤੀ ਕਿ ਸਾਰੇ ਇਲੈਕਸ਼ਨ ਦੇ ਪ੍ਰੋਸੈਸ ਵਿੱਚ ਇੱਕ ਪੁਲਿਸ ਵਾਲੇ ਜਿਹੜੇ ਨੇ ਬਹੁਤ ਡਿੱਕਾ ਪੈ ਗਿਆ ਹੋਆ ਤੇ ਇਹਨੂੰ ਇਨੀ ਸਿਕਿਉਰਿਟੀ ਦੇ ਰੋਡ ਕੋਈ ਨਹੀਂ ਦੀ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੇ ਹਦਾਇਤ ਕੀਤੀ ਪੰਜਾਬ ਦੇ ਡੀਜੀਪੀ ਨੂੰ ਕਿ ਇਹਦੀ ਸਿਕਿਉਰਿਟੀ ਇਮੀਡੀਏਟ ਵਿਦਡਰੋ ਕਰੋ ਕੱਲ ਇਹਨਾਂ ਦੇ ਇਲੈਕਸ਼ਨ ਨੂੰ ਮੱਦੇਨਜ਼ਰ ਰੱਖ ਕੇ ਜਿਹੜੀ ਪੰਜਾਬ ਦੇ ਕਮਾਂਡੋ ਸੀ ਉਹਦਾ ਵਿਦਡਰੋਅਲ ਅਲਟੀਮੇਟਲੀ ਡੀਜੀਪੀ ਪੰਜਾਬ ਨੂੰ ਕਰਨਾ ਪਿਆ ਵਾ ਪਰ ਮੈਂ ਪੁੱਛਣਾ ਚਾਹੁੰਦਾ ਤੁਸੀਂ ਤਾਂ ਕਹਿੰਦੇ ਸੀ ਅਸੀਂ ਤਾਂ ਸਾਦੇ ਜਿਹੇ ਬੰਦੇ ਆ ਜੀ ਅਸੀਂ ਤਾਂ ਨਾ ਸਿਕਿਉਰਿਟੀ ਲਵਾਵਾਂਗੇ ਨਾ ਅਸੀਂ ਮਕਾਨ ਲਵਾਵਾਂਗੇ ਸਰਕਾਰੀ ਤੁਸੀਂ ਮਕਾਨ ਦੀ ਵੀ ਧੱਜੀਆਂ ਉਡਾਈਆਂ ਸ਼ੀਸ਼ ਮਹਿਲ ਬਣਾਇਆ 50 ਕਰੋੜ ਰੁਪਏ ਖਰਚ ਕੇ ਪਤਾ ਨਹੀਂ ਕਰੋੜਾਂ ਰੁਪਏ ਦੇ ਪੜਦੇ ਆ ਜਿਹੜਾ 플ਸ਼ ਹੁੰਦਾ ਸੀਟ ਬਾਥਰੂਮ ਦੇ ਅੰਦਰ ਇਹ ਤੈਨੂੰ ਕੇਜਰੀਵਾਲ ਨੂੰ ਗਰਮ ਤੇ ਠੰਡੀ ਲੈਦਾ ਚਾਹੀਦੀ ਮੌਸਮ ਦੇ ਅਨੁਸਾਰ ਨਾਲ ਲੱਖਾਂ ਰੁਪਏ ਦੀ ਸੀਟ ਇਟਾਲੀਅਨ ਮਾਪਲ ਪਤਾ ਨਹੀਂ ਕਿਥੋਂ ਵਰਜਨ ਕਾਰਪੇਟਸ ਪਤਾ ਨਹੀਂ ਕਿੰਨਾ ਆਲੀਸ਼ਾਨ ਖਰਚਾ ਕੀਤਾ ਤੇ ਮੈਂ ਪੁੱਛਣਾ ਚਾਹੁੰਦਾ ਵਾਂ ਕਿ ਕੇਜਰੀਵਾਲ ਨੂੰ ਕੀ ਖਤਰਾ ਜੀ ਦੱਸਿਆ ਜਾਵੇ ਜਰਾ ਜਿਹਨੂੰ ਜਿਹਨੂੰ ਇੱਕ ਸੈੱਟ ਪਲੱਸ ਸਿਕਿਉਰਿਟੀ ਆਲਰੇਡੀ ਮਿਲੀ ਹੋਈ ਆ ਤੇ ਦੂਜੀ ਸੈੱਟ ਪਲੱਸ ਸਿਕਿਉਰਿਟੀ ਇਹਨੂੰ ਪੰਜਾਬ ਦੇ ਕਮਾਂਡੋ ਜੀ ਕੱਲ ਨੂੰ ਸਾਡੇ ਬੱਚਾਂ ਦਾ ਕੋਈ ਹੱਬੀ ਨਾ ਹੋ ਜੇ ਕੋਈ ਨੁਕਸਾਨ ਨਾ ਹੋ ਜੇ ਕੌਣ ਜੋ ਮੈਂ ਮਾਰਾਂ ਉਸ ਕਰਦਾ ਇਸ ਲਈ ਇਲੈਕਸ਼ਨ ਕਮਿਸ਼ਨ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ ਜੀ ਔਰ ਨਾਲ ਮੈਂ ਚੋਣ ਕਮਿਸ਼ਨ ਨੂੰ ਗਵਰਨਮੈਂਟ ਆਫ ਇੰਡੀਆ ਨੂੰ ਕਹੂੰਗਾ ਕਿ ਜਿੰਨਾ ਖਰਚਾ ਪੰਜਾਬ ਦੇ ਕਮਾਂਡੋਜ਼ ਦਾ ਜੈਡ ਸਿਕਿਉਰਿਟੀ ਦਾ ਪੰਜਾਬ ਸਰਕਾਰ ਦੇ ਉੱਤੇ ਖਰਚਾ ਪਾਇਆ ਕੇਜਰੀਵਾਲ ਨੇ ਇਹਦੇ ਕੋਲੋਂ ਪਰਸਨਲੀ ਰਿਕਵਰ ਕੀਤਾ ਜਾਣਾ ਚਾਹੀਦਾ ਇਹਦਾ ਪੰਜਾਬ ਨਾਲ ਕੋਈ ਸਰਕਾਰ ਨਹੀਂ ਕੇਜਰੀਵਾਲ ਦਾ ਇਹ ਪੰਜਾਬ ਦਾ ਕੋਈ ਚੁਣਿਆ ਹੋਇਆ ਪੰਚ ਵੀ ਨਹੀਂਗਾ ਔਰ ਅੱਜ ਇਹ ਪੰਜਾਬ ਦਿੱਲੀ ਦਾ ਚੀਫ ਮਿਨਿਸਟਰ ਵੀ ਨਹੀਂਗਾ ਇਸ ਸਰਵ ਇੱਕ ਪਾਰਟੀ ਦਾ ਪ੍ਰਧਾਨ ਇੰਨਾ ਦੁਰਪਯੋਗ ਔਰ ਮੈਂ ਕਹਿੰਦਾ ਭਗਵੰਤਪਾਤ ਨੂੰ ਥੋੜਾ ਬੋਲਦਾ ਤਰਸ ਕਰਨਾ ਚਾਹੀਦਾ ਪੰਜਾਬ ਦੇ ਲੋਕਾਂ ਦੇ ਸਾਡੇ ਬੱਚੇ ਸੜਕਾਂ ਤੇ ਨੌਕਰੀਆਂ ਨਹੀਂ ਮਿਲ ਰਹੀਆਂ ਔਰਤਾਂ ਨੇ ਪੀ ਐਚ ਡੀ ਕਰਕੇ ਕੁਰਲਾ ਰਹੀਆਂ ਨੇ ਸਾਡੇ ਬੱਚੇ ਵਿਦੇਸ਼ਾਂ ਨੂੰ ਭੱਜ ਰਹੇ ਨੇ ਔਰ ਤੁਸੀਂ ਇੱਕ ਆਪਣੇ ਸਿਰਫ ਜਿਹੜਾ ਤੁਹਾਡਾ ਹੈਗਾ ਬੋਸ ਬਣਿਆ ਇਹਨੂੰ ਤੁਸੀਂ ਖੁਸ਼ ਕਰਨ ਵਾਸਤੇ ਸਾਡੇ ਪੰਜਾਬ ਦਾ ਖਜ਼ਾਨਾ ਲੁੱਟਾ ਕੇ ਜੈਪਲਾ ਸਿਕਿਉਰਿਟੀ ਦੇ ਰਹੇ ਇਹਦੇ ਨਾਲੋਂ ਨਿਕੰਮੀ ਗੱਲ ਇਹਦੇ ਨਾਲੋਂ ਨਮੋਸ਼ੀ ਵਾਲੀ ਗੱਲ ਪੰਜਾਬ ਸਰਕਾਰ ਵਾਸਤੇ ਨਹੀਂ ਹੋ ਸਕਦੀ ਔਰ ਇੱਥੇ ਕਹਿੰਦੇ ਸੀ ਅਸੀਂ ਤਾਂ ਖਜ਼ਾਨਾ ਜਿਹੜਾ ਲੁੱਟਿਆ ਗਿਆ ਜਿ ਮਗਰ ਨਹੀਂ ਸਾਰਾ ਵਾਸਤੇ ਖਜ਼ਾਨਾ ਭਰਾਂਗੇ ਜੀ ਇੱਕ ਨਵੇਂ ਪੈਸੇ ਦਾ ਖਜ਼ਾਨਾ ਨਹੀਂ ਭਰਿਆ ਸਕੋ 1 ਲੱਖ ਕਰੋੜ ਰੁਪਏ ਦਾ ਕਰਜ਼ਾ ਇਹਨਾਂ ਨੇ ਪਿਛਲੇ ਪੌਣੇ 3 ਸਾਲ ਦੇ ਵਿੱਚ ਪੰਜਾਬ ਸਰਕਾਰ ਦੇ ਉੱਤੇ ਹੋਰ ਚੜਾਤਾ ਜਿਹੜੇ ਕਹਿੰਦੇ ਸੀ ਐਮਐਲਏ ਦੀ ਮਲਟੀਪਲ ਪੈਨਸ਼ਨ ਕੱਟ ਕੇ ਅਸੀਂ ਪੈਸੇ ਬਚਾਵਾਂਗੇ ਉਹ ਤਾਂ ਪੈਸਾ ਮਹਿਜ਼ 12-15 ਕਰੋੜ ਰੁਪਇਆ ਬਚਾਇਆ ਉਹਨਾਂ ਦਾ ਕੱਲੇ ਜਹਾਜ਼ ਤੇ ਉਡਾ ਦਿੰਦਾ ਭਵਾਨਪਤ ਮਾਨ ਤੇ ਅਰਵਤ ਕੇ ਜੀਵਾਲ ਜਿਹੜੇ ਬੋਰਡ ਲਾਇਆ ਤੇ ਸਾਰੇ ਪੰਜਾਬ ਦੇ ਵਿੱਚ ਕਰੋੜਾਂ ਅਰਬਾਂ ਰੁਪਏ ਦੇ ਜਿਹੜੀ ਇਸ਼ਤਿਹਾਰबाजी ਸਾਰੇ ਦੇਸ਼ ਵਿੱਚ ਕੀਤੀ ਆ ਸੈਂਕੜੇ ਕਰੋੜ ਰੁਪਏ ਤੁਹਾਡੇ ਸਰਕਾਰੀ ਖਜ਼ਾਨੇ ਚੋਂ ਇਹਨਾਂ ਨੇ ਬਰਬਾਦ ਕੀਤੇ ਨੇ ਦੋਸਤੋ ਇਸ ਲਈ ਮੈਂ ਪੰਜਾਬੀਆਂ ਨੂੰ ਦਿੱਲੀ ਚ ਅਪੀਲ ਕਰੂੰਗਾ ਕਿ ਇਹ ਬਿਲਕੁਲ ਫਰਜ਼ੀ ਬੰਦੇ ਨੇ ਇਹਨਾਂ ਦਾ ਕੋਈ ਇਨਕਲਾਬ ਨਾਰਾ ਸੱਚਾ ਨਹੀਂਗਾ ਇਹਨਾਂ ਦੀ ਕੋਈ ਮੰਸ਼ਾ ਕਿਸੇ ਸੂਬੇ ਨੂੰ ਜਾਂ ਕਿਸੇ ਲੋਕਾਂ ਦੇ ਮੁੱਦਿਆਂ ਨੂੰ ਇੰਪਰੂਵ ਕਰਨ ਦੀ ਨਹੀਂ ਇਹ ਤਾਂ ਘੁਟਾਲੇਬਾਜ਼ ਨਿਕਲੇ ਨੇ ਅਯਾਸ਼ ਨਿਕਲੇ ਨੇ ਸੁਪਰ ਸੁਪਰ ਵੀਆਈਪੀ ਨਿਕਲੇ ਨੇ ਜਿਸ ਤੰਗ ਦੇ ਨਾਲ ਸ਼ਰਾਬ ਘਟਾਲੇ ਵਿੱਚ ਸੈਂਕੜੇ ਕਰੋੜਾਂ ਰੁਪਏ ਜੋ ਪਾਲਿਸੀ ਦਿੱਲੀ ਚਾ ਉਹੀ ਪਾਲਿਸੀ ਪੰਜਾਬ ਚ ਕੱਲ ਸਰਕਾਰ ਬਦਲੇਗੀ ਇਹਦੀ ਜਦੋਂ ਜਾਂਚ ਹੋਵੇਗੀ ਇਹ ਸਾਰੇ ਇੱਥੇ ਵੀ ਫੜੇ ਜਾਣਗੇ ਪੰਜਾਬ ਦੇ ਵਿੱਚ ਜਿੱਦਾਂ ਦਿੱਲੀ ਵਿੱਚ ਫੜੇ ਗਏ ਗੇੜੇ ਸਾਲ ਜ਼ਿਲ੍ਹਾ ਚ ਦੇ ਸੁਪਰੀਮ ਕੋਰਟ ਤੋ ਜਾ ਕੇ ਜਮਾਨਤਾ ਹੋਈਆਂ ਫਿਰ ਵੀ ਗਏ ਜਾਂਦੇ ਸੀ ਬੜੇ ਕੱਟੜ ਧਮਾਨਦਾਰਾਂ ਤੋਂ ਬਿਲਕੁਲ ਆਮ ਸੇ ਸਾਦੇ ਸੇ ਬੰਦੇ ਹੈ ਜਿਹੜੇ ਬੰਦੇ ਯਾਰੋ 4-4 5-5 ਕਰੋੜ ਦੀਆਂ ਦਰਜਾ ਨਾ ਲੈਕਸਸ ਗੱਡੀਆਂ ਲਈ ਫਿਰਦੇ ਨੇ ਹਜ਼ਾਰ ਹਜ਼ਾਰ ਗਰਮੈਨ ਚਾਹੀਦਾ ਇਸਾਤੇ ਹੋ ਸਕਦੇ ਨੇ ਇਸ ਲਈ ਮੈਂ ਦਿੱਲੀ ਦੇ ਵੋਟਰਸ ਪੰਜਾਬੀਆਂ ਨੂੰ ਸਿੱਖਾਂ ਨੂੰ ਪੀਲ ਕਰੂੰਗਾ ਕਿ ਇਹਨਾਂ ਫਰਜ਼ੀ ਬੰਦਿਆਂ ਤੋਂ ਬਚੋ ਇਹਨਾਂ ਨੂੰ ਇਸ ਇਲੈਕਸ਼ਨ ਵਿੱਚ ਦੱਬ ਕੇ ਕਰਾਰੀ ਹਾਰ ਦਿਓ ਤਾਂ ਕਿ ਆਪਣਾ ਪੰਜਾਬ ਜਿਹੜਾ ਸੀ ਬਚਾ ਸਕੀਏ ਤੇ ਇੱਕ ਵਾਰ ਫਿਰ ਮੈਂ ਕਹੂੰਗਾ ਕਿ ਆ ਜਿਹੜਾ ਫੈਸਲਾ ਚੋਣ ਕਮਿਸ਼ਨ ਨੇ ਲਿਆ ਕਿ Z+ ਸਿਕਿਉਰਿਟੀ ਪੰਜਾਬ ਵੱਲੋਂ ਦਿੱਤੀ ਗਈ ਵਾਪਸ ਹੋਈ ਇਹ ਕਾਫੀ ਨਹੀਂ ਗਾ ਇਹਦੇ ਕੋਲੋਂ ਜਿੰਨੀ ਸਮਾਂ ਇਸਨੇ Z+ ਸਿਕਿਉਰਿਟੀ ਸਾਡੀ ਇਸਤੇਮਾਲ ਕੀਤੀ ਆ ਇਹ ਪੈਸੇ ਕੇਜਰੀਵਾਲ ਕੋਲੋਂ ਪਰਸਨਲੀ ਰਿਕਵਰ ਕੀਤੇ ਜਾਣ ਫੇਰ ਸਮਝੂਗਾ ਕਿ ਜਦਵਲੀ ਇਨਸਾਫ ਹੋਇਆ ਮੇਰੇ ਨਾਲ ਜੋ ਨਾਲ ਸੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ